ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਜੋ ਆਪਣਾ ਫਿਰ ਬਲੌਗ ਵੇਖਦੇ ਆ।
ਸਾਡੇ ਬਲੌਗ 'ਚ ਜਮਾ ਗਾਲ ਨਹੀਂ ਕੱਢਣੀ।
ਹਾਂ ਬਈ, ਕਿਵੇਂ ਆ ਮਿਰਜਿਆ?
ਠੀਕ ਆ ਪੂਰਾ ਵਧੀਆ ਬੈਠਾ ਹੋਇਆ।
ਠੀਕ ਆ।
ਹੁਣ ਦੱਸੋ ਕਿੱਥੇ ਆ?
ਹਾਂ,
ਕਿੱਧਰ ਨੂੰ ਜਾਣਾ ਹੁਣ?
ਕਿੱਥੇ ਕਿੱਧਰ ਨੂੰ ਜਾਣਾ?
ਹੈਂ, ਅੱਜ ਕਿਵੇਂ ਘਰ ਦਾ ਸੰਗਲ ਖੋਲਤਾ?
ਮੈਂ ਤਾਂ ਇੱਥੇ ਲਸਾਈ ਮੁੰਡੇ ਸਰਵਿਸ ਕਰਾਉਣਾ।
ਅੱਛਾ, ਹੋ ਗਈ। ਅੱਛਾ, ਹੋਰ
ਉਹ ਖੜਾ
ਚੱਲ ਬਸ ਕਰ ਬਹੁਤ।
ਹੈ ਪਵਨੀ ਓਏ, ਜਸ਼ਨ ਬਾਰੇ ਦੱਸ ਕੁਛ, ਕਿਵੇਂ ਦਾ ਬੰਦਾ ਉਹ?
ਆਪਣੀ ਬਈ ਇਹਨਾਂ ਬੋਲਬਾਣੀ ਬੰਦ।
ਜਮਾ ਠਾਪਾ ਕੰਮ?
ਜਮਾ ਪੂਰਾ ਓਕੇ।
ਕੀ ਚੱਕਰ?
ਨਹੀਂ ਬਸ ਪੂਰਾ ਸਿਰੇ ਦਾ।
ਬੰਦਾ ਫੁੱਦੂ ਹੈ। ਚਲੇਗਾ।
ਕਰਨ ਵਾਲੇ ਨੇ ਕਿਹਾ ਨਹੀਂ ਵੀ ਜਿਹਦੇ ਨਾਲ ਟੁੱਟੀ ਮੁੜ ਉਹਦੇ ਘਰੇ ਬੜੇ ਨਹੀਂ, ਚਾਚਿਆਂ ਤਾਇਆਂ ਨਾਲ ਕੰਧਾਂ ਵਿੱਚ ਮੜੇ ਨਹੀਂ।
ਹਾਂ, ਦੇਖ ਮੁੰਡਾ ਡਾਇਲੋਗ ਮਾਰਦਾ ਸਰਾ ਕਰਦਾ।
ਹੂੰ। ਨਹੀਂ, ਤੇਰੀ ਕੀ ਚੱਕਰ ਪੈ ਗਿਆ ਜਸ਼ਨ ਨਾਲ ਯਾਰ?
ਬਾਅਦ ਚ ਦੱਸਾਂਗੇ ਵਿਹਲੇ ਟਾਈਮ। ਲੈ ਵੀਰੇ ਯਾਰ ਭੁੱਖ ਲੱਗੀ ਪਈ।
ਹਾਂ, ਨਾ ਉਹਨੇ ਆਪਣੇ ਉਹ ਉਧਾਰ ਮੋੜਿਆ ਹਜੇ ਤੱਕ।
ਧਾਰ ਤਾਂ ਕਿੱਥੇ ਵਿਆਜ ਪਾ ਕੇ 90,000 ਬਣਿਆ ਹੋਇਆ।
ਮੈਂ ਸੁਣਿਆ ਸੁਣਿਆ ਵੀਰੇ ਤੁਸੀਂ ਗਾਲਾਂ ਗੂਲਾਂ ਕੱਢੀਆਂ ਉਹਨੂੰ ਐ।
ਗਾਲਾਂ ਤਾਂ
ਕਿੱਦਾਂ ਕੱਢੀਆਂ ਨੇ?
ਜਜ਼ਬਾਤਾਂ ਨੇ ਕਾਬੂ ਰੱਖਤਾ ਨਹੀਂ ਹੈ।
ਕਿੱਦਾਂ ਕੱਢੀਆਂ ਨੇ?
ਕੀ ਚੱਕਰ ਪੈ ਗਿਆ ਸੀਗਾ?
ਉਹ ਵੀ ਦੱਸਾਂਗੇ ਵਿਸਤਾਰ ਸਹਿਤ ਦੱਸਾਂਗੇ ਕਿਸੇ ਵੇਲੇ।
ਬਾਅਦ ਘਾਟ ਚ ਬਾਈ?
ਨਹੀਂ ਨਹੀਂ, ਬਾਅਦ ਘਾਟਾ ਆਪਾਂ ਹੁੰਦੇ ਹੀ ਨਹੀਂ ਬਾਈ, ਨਸ਼ਿਆਂ
ਠੀਕ ਆ।
ਆਹ ਘਾਟਾ ਨਹੀਂ।
ਤੋਂ ਦੂਰ ਰਹੋ।
ਠੀਕ ਐ ਤਾਂ ਸਿਆਣਾ ਮੁੰਡਾ।
ਹਾਂ, ਘਰਦਿਆਂ ਦਾ ਸਾਊ ਬੀਬਾ ਮੁੰਡਾ।
ਹਾਂ ਹਾਂ, ਮਜ਼ਬੂਤ ਸਰੀਰ ਵਾਲਾ ਬੰਦਾ ਸਾਡਾ, ਸਟੀਲ ਹੱਡੀ ਆ ਸਾਡੀ।
ਹਾਂ, ਟਾਕੂ ਆ।
ਸਾਲਿਆ ਬੱਸ ਕਰ ਹੁਣ।
ਇਹਦਾ ਨੰਬਰ ਪਾਵਾਂ ਡਿਸਕ੍ਰਿਪਸ਼ਨ 'ਚ, ਜੇ ਜਿਹਨੂੰ ਲੋੜ ਪਈ ਉਹਨੂੰ ਫੋਨ ਮਾਰ ਲਿਓ।
ਹੈਂ।
ਭੈਣ ਚੋ ਰਕਬੇ 'ਚ 10 ਮਿੰਟਾਂ 'ਚ ਗੱਡੀ ਪਹੁੰਚ ਜੂ ਜਿੱਥੇ ਮਰਜੀ।
ਜੇ ਜੇ ਕਿਸੇ ਨੇ ਬੰਦਾ ਧਮਕਾਉਣਾ ਹੋਵੇ ਬਈ, ਆਹ ਬੰਦੇ ਨੂੰ ਫੋਨ ਕਰ ਲਿਓ ਜਦੋਂ ਮਰਜੀ।
ਨਹੀਂ ਨਹੀਂ, ਰਕਬੇ ਤੋਂ 10 ਮਿੰਟਾਂ 'ਚ।
ਇਹਦਾ ਨੰਬਰ ਕਿੰਨਾ? ਨੰਬਰ ਕੱਢ ਇੱਥੇ ਫੋਨ ਤੇ ਯਾਰ।
ਓਏ ਨਹੀਂ ਨਹੀਂ ਭੈਣ ਦਾ ਯਾਰ, ਓਏ ਸਾਲਿਆ ਨਹੀਂ।
ਚੱਲ ਐਂ ਕਰ, ਇਹ ਤੋਂ ਬਾਅਦ ਵਾਲੇ ਬਲੌਗ 'ਚ ਪਾਵਾਂਗੇ ਨੰਬਰ ਇਹਦਾ।
ਨਹੀਂ ਨਹੀਂ, ਡਿਸਕ੍ਰਿਪਸ਼ਨ 'ਚ ਪਾ ਦੇਣਾ ਆਪਾਂ ਨੇ।
ਹਾਂ, ਨਹੀਂ ਨਹੀਂ, ਇਹ ਤੋਂ ਬਾਅਦ ਵਾਲੇ ਬਲੌਗ 'ਚ ਪਾਵਾਂਗੇ ਅਗਲੇ 'ਚ।
ਡਿਸਕ੍ਰਿਪਸ਼ਨ 'ਚ ਪਾ ਦੇਣਾ ਇਹਦਾ ਨੰਬਰ, ਜਿਹੜੇ ਬੰਦੇ ਨੂੰ ਲੋੜ ਹੋਈ ਇਹਨੂੰ ਫੋਨ ਮਾਰ ਲਿਓ, 10 ਮਿੰਟਾਂ 'ਚ ਬਲੈਰੋ ਪਹੁੰਚ ਜੂ ਤੁਹਾਡੇ ਕੋਲੇ।
ਹੂੰ ਹੂੰ। ਆ ਚੱਕ, ਆ ਗਿਆ ਫੋਨ।
ਆਹ ਲਓ, ਦੇਖ ਲਓ ਨੰਬਰ ਇਹਦਾ।
ਮੈਂ ਮੁੱਲਾਂਪੁਰ ਆਇਆ।
ਸੌਦੇ ਸੁਦੇ ਵਧੀਆ ਕਰਾ ਦਿੰਦਾ
ਮੈਂ ਤੈਨੂੰ ਪਹਿਲਾਂ ਫੋਨ ਤਾਂ ਲਾਇਆ ਸੀ, ਤੂੰ ਚੱਕਿਆ ਨਹੀਂ, ਫਿਰ ਮੈਂ ਆ ਗਿਆ ਮੁੱਲਾਂਪੁਰ ਨੂੰ ਦੁਬਾਰੇ।
ਹੈਂ।
ਉਹ ਦੋ ਵਾਰ ਲਾਇਆ, ਤੇਰਾ ਫੋਨ ਬਿਜੀ ਆਉਂਦਾ ਸੀ।
ਹੂੰ, ਗਰਮੀ ਚੱਲਦਾ ਕਹਿੰਦਾ ਬੰਦਾ।
ਖੜਦਾ ਹੁਣੀ ਤੈਨੂੰ ਮੈਂ ਸਕਰੀਨਸ਼ਾਟ ਭੇਜਦਾ WhatsApp ਤੇ, ਦੇਖ। ਮੈਂ ਤੈਨੂੰ ਹੁਣੀ ਭੇਜ ਦਿੰਦਾ ਸਕਰੀਨਸ਼ਾਟ, ਤੇਰਾ ਫੋਨ ਬਿਜੀ ਆਉਂਦਾ ਸੀ, ਦੋ ਵਾਰ ਲਾਇਆ ਤੈਨੂੰ ਮੈਂ।
ਹਾਂ, ਆ ਜਦ ਕਹਦਾ ਬੀਜੀ ਤਾਂ ਬੀਜੀ ਸੀਗਾ।
ਮੈਂ ਤੇ ਬਟਰ ਧਰਿਆ ਹੋਇਆ, ਘੁਮਾ ਦੋ ਡਲੀ ਸਾਰੇ।
ਅੱਛਾ, ਫਿਰ ਮੈਂ ਮੁੱਲਾਂਪੁਰ
ਹੂੰ ਹੂੰ।
ਮਾੜਾ ਜਿਹਾ ਵੀਰੇ ਚਮਚਾ ਦਊਂਗੇ ਇੱਕ?
ਨੂੰ ਆ ਗਿਆ, ਬਾ ਆ ਜਾਣਾ ਮੈਂ 10 ਮਿੰਟਾਂ 'ਚ ਹੀ। ਨਹੀਂ ਨਹੀਂ।
ਹੈਂ,
ਝੋਟਾ ਸਿੰਘ ਪੀਂਦਾ, ਮੈਂ ਚੋ ਟੱਕਣ ਨਾਲ ਹੀ ਲੱਗਦਾ ਵੀ ਡੁੱਲ ਨਾ ਜਾਵੇ ਇੱਕ ਬੂੰਦ ਵੀ। ਕਦੇ ਕੌਣ ਆ ਗਿਆ?
ਕੰਮ ਕੁਮ ਕਰ ਲਿਆ ਕਰ, ਗੇੜੇ ਕੱਢੀ ਜਾਂਦਾ।
ਆਓ ਦੇਖ ਵੀਰੇ ਨੂੰ ਦਿਖਾ ਵੀ, ਵੀਰੇ ਆਹ ਦੇਖ ਲੈ, ਕੰਮ ਜਮਾ ਹੀ ਨਹੀਂ ਕਰਦਾ ਓਏ।
ਓ ਕੰਮ ਕੁਮ ਕਰ ਲਿਆ ਕਰ ਕੋਈ। ਹੱਥ ਮਲਾਈਆਂ ਦਾ ਦੁੱਧ ਪੀਤਾ ਹੋਇਆ ਨੇ।
ਹਾਂ, ਚਿੜੀ ਚਿੜੀ ਦਾ ਦੁੱਧ ਪੀਤਾ ਹੋਇਆ ਨੇ।
ਚਿੜੀਆ ਘਰ ਚ ਰਹਿੰਦਾ ਸੀ ਪਹਿਲਾਂ।
ਗੋਪੀ ਓਏ।
ਦੇਖਿਆ? ਠੀਕ ਆ।
ਹਾਂ, 5 ਰੱਖ,
ਹਰਸ਼, ਤੈਨੂੰ ਵੀ ਟੇਬਲ ਬਣਾ ਕੇ ਦੇਣਾ ਇਦਾਂ ਦਾ ਓਏ, ਨਾਲੇ ਤੇਰਾ ਗੱਡੀ ਦਾ ਸੁਪਨਾ ਪੂਰਾ ਹੋ ਜੂ, ਨਾਲੇ ਟੇਬਲ ਦਾ ਟੇਬਲ ਹੈ।
ਆਪਾਂ ਬਣਾਈਏ ਦਾਤਰ ਸੋਹਣਾ ਇਹਦੇ ਨਾਲ ਦਾ, ਆਪਾਂ ਵੀ ਦਾਤਰ ਬਣਾਈਏ ਨਾਲ ਦਾ।
ਕਿਹੜਾ ਛੱਲਾ ਜਿਹਾ ਵਧੀਆ ਲੈ ਲਾ ਕੋਈ।
ਆਹ ਫੋਰਚੂਨਰ ਵਾਲਾ ਜ਼ਿਆਦਾ ਸੋਹਣਾ ਲੱਗਦਾ।
ਉਹ ਯਾਰ ਮੁੱਠਾ ਜਿਹਾ ਪਾ ਦੇ ਓਏ।
ਉਹਦਾ ਮੈਂ ਦਵਾਵਾਂ ਤੈਨੂੰ ਫੋਰਚੂਨਰ ਦਾ। ਉਹਦਾ ਸਾਲਾ ਫੋਰਚੂਨਰ ਦਾ
ਨਹੀਂ, ਆਹ ਚੀਜ਼ ਤਾਂ ਗੁੱਡ ਆ ਓਏ।
ਸੁਰਾਖ ਦੇਖਣ ਦਾ
ਨਾਲੇ ਟੇਬਲ ਦਾ ਟੇਬਲ, ਨਾਲੇ ਤੇਰਾ ਗੱਡੀ ਦਾ ਸ਼ੌਂਕ ਪੂਰਾ ਹੋ ਜੂ।
ਕੀ ਬਣਿਆ ਪਿਆ ਉੱਧਰ।
ਬੁਰਾ ਹਾਲ ਕੀਤਾ ਪਿਆ ਧੂੜ ਨੇ, ਕਹਿੰਦੇ ਸਵਾਹ ਪਾਈ ਹੋਈ ਆ ਜਿੱਥੇ ਰੋਡ ਬਣਦਾ ਆਪਣਾ ਜੰਮੂ ਜੰਮੂ ਖਟੜਾ ਰੋਡ ਤੇ ਪੂਰੀ ਸਵਾਹ ਉੱਡਦੀ ਆ, ਬੁਰਾ ਹਾਲ ਕੀਤਾ ਪਿਆ ਉਧਰ ਨਾਲ ਲੋਕਾਂ ਨੇ।
ਜੰਮੂ ਖਟੜਾ। ਆਲੇ ਦੁਆਲੇ ਦੀਆਂ ਸਾਰੀਆਂ ਫਸਲਾਂ ਖਰਾਬ ਹੋਈਆਂ ਜਾਂਦੀਆਂ ਨੇ।
ਹੂੰ
ਹਰ ਉੱਤੇ ਸਵਾਹ ਪਈ ਪਈ ਆ, ਚਿੱਟੀਆਂ ਚਿੱਟੀਆਂ ਹੋਈਆਂ ਪਈਆਂ।
ਹੂੰ ਆਪਾਂ ਆ ਗਏ ਸੀ ਵੀਰੇ ਖੇਤ ਟਰਾਲੀ ਲੈ ਕੇ, ਤੇ ਮਸ਼ੀਨ ਵੀ ਆ ਗਈ ਤੇ ਦੂਜੀ ਬਸ ਆਜੂ ਹੋਰ ਅੱਧੇ ਘੰਟੇ ਨੂੰ, ਅੱਧਾ ਪੌਣਾ ਕਿੱਲਾ ਰਹਿੰਦਾ ਉਹਦਾ ਵੀ। ਤੇ ਚਲਾਉਣੇ ਅੱਜ ਸਾਰੀ ਰਾਤ ਦੋ ਮਸ਼ੀਨਾਂ ਚੱਲਣਗੀਆਂ। ਸਾਰੀ ਕਣਕ ਖੜੀ ਆ ਜੇ ਆਪਣੀ। ਉਹ ਘਰ ਆ ਗਿਆ ਆਪਣੇ, ਆਹੋ ਧਾਲੀਵਾਲ। ਜੂਵੀ ਵੀ ਆ ਗਿਆ ਕਹਿੰਦੇ ਦੂਜੀ ਟਰਾਲੀ ਲੈ ਕੇ। ਚਲੋ ਉਹਨੂੰ ਕਹਿਣਾ ਘਰਾਂ ਕੋਲ ਹੀ ਖੜਾ ਲਈ, ਪਾਣੀ ਪੂਣੀ ਲਿਆ ਫਿਰ ਲੈ ਕੇ ਆਉਂਦੇ। ਜੂਵੀ ਵੀ ਲੈ ਆਇਆ ਵੀਰੇ ਦੂਜੀ ਟਰਾਲੀ, ਇਹਨੂੰ ਕਹਿਣਾ ਘਰਾਂ ਕੋਲ ਉੱਥੇ ਖੜਾ ਲਾ, ਪਾਣੀ ਪੂਣੀ ਲਿਆ ਫਿਰ ਬਾਅਦ ਚੋਂ ਲੈ ਆਉਂਦੇ ਆ ਟਰਾਲੀ ਦੂਜੀ ਮਸ਼ੀਨ ਆਈ ਤੋਂ। ਕੋਈ ਨਹੀਂ, ਕਰਦਾ ਇਹਨੂੰ ਫੋਨ ਮੈਂ। ਰਾਤ ਦੇ ਵੱਜ ਗਈ 9:15 ਤੇ ਦੂਜੀ ਮਸ਼ੀਨ ਵੀ ਆ ਗਈ ਸੀ, ਫਿਰ ਦੋਨੇ ਹੀ ਚੱਲਦੀਆਂ ਹੁਣ। 9:15 ਹੋ ਗਏ, ਲੱਗੂ ਅੱਜ ਕਹਿੰਦੇ ਸਾਰੀ ਰਾਤ ਹੀ ਫਿਰ। ਹਵਾ ਵਧੀਆ ਚੱਲਦੀ ਆ, ਲਾਂਗਾ ਵੀ ਸੁੱਕਾ ਵਾ, ਸਾਰੀ ਕਣਕ ਖੜੀ ਆ। ਚੱਲਦੀਆਂ ਜੀ ਦੋਨੇ ਮਸ਼ੀਨਾਂ ਵਧੀਆ ਪੂਰੀਆਂ, ਧੂੜ ਵੀ ਪੂਰੀ ਵਧੀਆ ਉੱਡਦੀ ਆ, ਸਲਾਬ ਹੈ ਨਹੀਂ ਯਾਰ ਜਮਾਂ ਹੀ ਬਿਲਕੁਲ, ਹਵਾ ਚੱਲਦੀ ਆ ਨਾਲ, ਪੂਰਾ ਵਧੀਆ ਕੰਮ। 18 ਫੁੱਟੀ ਲਾਈ ਹੋਈ ਆ, ਹੋ ਗਈ ਉਹ ਅੱਧੀ ਪੌਣੀ ਹੋ ਗਈ ਮੇਰੇ ਹਿਸਾਬ ਨਾਲ, ਅੱਧੀ ਤਾਂ ਮੈਂ ਦੋ ਦੋ ਕੁੱਪੇ ਪੈ ਗਏ ਹੋਰ, ਉਹ ਭਰ ਕੇ ਕੱਢਾਂਗੇ। ਬਾਕੀ ਤੁਹਾਨੂੰ ਮਿਲਦੇ ਆ ਅੱਜ 12-1 ਵੱਜ ਜਾਣਾ ਵਾ, ਅੱਜ ਦੀ ਐਂਡ ਹੋ ਜਾਣਾ ਆਪਣਾ ਕਣਕ ਦਾ ਸੀਜ਼ਨ ਦਾ। ਤੂੜੀ ਵਾਲੀ ਵੀ ਚੱਲਦੀ ਆ ਇੱਕ ਪਾਸੇ, 2-4 ਦਿਨਾਂ 'ਚ ਆਪਾਂ ਜਮਾਂ ਵਿਹਲੇ ਹੋ ਜਾਣਾ। ਜੋ ਵੀ ਨੇ ਲਾਤਾ ਹੂਟਰ ਵੀ ਜਾ ਕੇ ਉਧਰ ਆ ਜਾਂਦਾ ਆਪਣੇ ਹੀ ਨਾਲ ਜੰਮੂ ਐਕਸਪ੍ਰੈਸ ਵੇ। ਦੋਵੇਂ 10 ਕਿੱਲਿਆਂ ਦੇ ਘੇਰੇ 'ਚ ਚਲੋ ਲਾਉਣਗੇ ਹੁਣ 2-3 ਘੰਟੇ ਤੇਰੇ ਕੰਮ।
ਆਹ ਦੇਖਦੀਆਂ ਨਹੀਂ, ਜ਼ੂਮ ਕਰਕੇ ਦਿਖਾਉਣਾ। ਦੂਜੀ ਆਹ ਫਿਰਦੀ ਆ, ਮੋਟਰ ਕੋਲੇ ਪਹੁੰਚ ਗਿਆ, ਹੁਣ ਵੜ ਗਿਆ ਥੱਲੇ। ਚੱਲ ਬਾਈ ਕੰਮ ਮਾਰੋ ਮਾਰ। ਵੱਜ ਗਏ ਰਾਤ ਦੇ 10। ਦੂਜੀ ਮਸ਼ੀਨ ਨੂੰ ਭੇਜਤਾ ਘੇਰਾ ਬਗਲਣਾ ਦੂਜੇ ਘੇਰੇ ਦਾ। ਆ ਚੱਲਦੀ ਆ ਇੱਧਰ ਆਟੋਮੈਟਿਕ। ਹੈਂ ਬੰਦ ਹੋ ਜਾਂਦਾ। ਕਹਿੰਦੇ ਮੁੰਡਿਆਂ ਨੂੰ ਚਾਅ ਬਹੁਤ ਆ, ਉਦੋਂ ਹੀ ਬੰਦ ਕਰ ਦਿੰਦੇ ਦਾਣੇ ਪਾ ਕੇ। ਕਹਿੰਦੇ ਖੁੱਲਾ ਨਹੀਂ ਛੱਡਣਾ ਇਹਨੂੰ ਅਸੀਂ, ਨਾਲ ਹੀ ਕਲੋਜ਼ ਕਰ ਦਿੰਦੇ ਕਹਿੰਦੇ ਮੁੰਡੇ। ਦੂਜੀ ਆਉਂਦੀ ਉੱਧਰ ਘੇਰਾ ਬਗਲੀ। ਚੱਲੇ ਜੀ ਆਪਾਂ ਘਰਾਂ ਕੋਲੇ, ਤੇ ਇੱਧਰ ਹੋ ਗਿਆ ਕੰਮ ਫਤਿਹ। ਬਸ ਘਰਾਂ ਕੋਲੇ ਘੰਟਾ ਡੇਢ ਘੰਟਾ ਲੱਗੂ ਵੱਧ ਤੋਂ ਵੱਧ, ਫੇਰ ਵਿਹਲੇ। ਜੂਵੀ ਸਿੰਘ ਕਹਿੰਦਾ ਦੂਜਾ ਟਰੈਕਟਰ ਲੈ ਕੇ ਚੱਲਿਆ। ਰਾਤ ਦੇ ਵੱਜ ਗਏ 11:30, 1 ਵਜੇ ਨੂੰ ਫਤਿਹ ਹੋ ਜੂ ਕੰਮ ਮੇਰੇ ਹਿਸਾਬ ਨਾਲ। ਇੱਕ ਮਸ਼ੀਨ ਆ ਜਾਂਦੀ ਹੈ, ਇੱਕ ਜਾ ਕੇ ਲੱਗ ਗਈ ਵੱਢਣ। ਇਹ ਜੀ ਘਰਾਂ ਕੋਲੇ ਲੱਗ ਗਈਆਂ, ਇੱਥੇ ਵੀ ਬਸ ਘੰਟੇ ਦੋਵਾਂ ਦਾ ਕੰਮ ਰਹਿ ਗਿਆ। ਇਧਰ ਚਾਚੇ ਨੂੰ ਬਾਹਰੋਂ ਫੋਨ ਕਰੀ ਜਾਂਦੇ ਆ। ਆ ਦਿਖਾਈ ਚਾਚਾ ਮਾੜਾ ਜਿਹਾ ਬਲੌਗ ਦੇ ਵਿੱਚ ਐਡ ਕਰ ਲਈਏ ਬੰਦੇ। ਆ ਬੰਦਾ ਕੈਨੇਡਾ ਵਾਲਾ ਹੀ ਉੱਪਰ ਆ, ਥੱਲੇ ਜੱਸਾ।
ਕਣਕ ਬਾਹਲੀ ਤਾਂ ਨਹੀਂ ਡਿੱਗੀ? ਕਿਤਨਾ ਟਾਈਮ ਲੱਗਦਾ ਹੈ ਅੰਦਰ? ਕਣਕ ਬਾਹਲੀ ਤਾਂ ਨਹੀਂ ਡਿੱਗੀ?
ਕਣਕ ਖੜੀ ਆ ਸਾਰੀ। ਹਾਂ, ਜੂਵੀ ਸਿੰਘ ਫਿਰਦਾ ਕਹਿੰਦਾ ਜੀ ਸਾਡਾ ਚੋਬਰ। ਆਟੋਮੈਟਿਕ ਖੁੱਲ ਗਿਆ ਕਹਿੰਦੇ। ਚੱਲ ਬਈ। ਤੇ ਚੱਲ ਪਏ। ਬਹੁਤ ਸੋਹਣੀ ਮਸ਼ੀਨ ਚੱਲਦੀ ਆ। ਤੇ ਆਹ ਮਸ਼ੀਨ ਸਪੈਸ਼ਲ ਬੂਟੇ ਤੇ ਕਣਕ ਵੱਢਣ ਨੂੰ ਲਿਆਂਦੀ ਆ। ਛੋਟਾ ਕਟਰ ਇਹਦਾ 10 ਫੁੱਟ ਦਾ। ਸਫਾਈ ਸਫੂਈ ਕਣਕ ਦੀ ਇੱਕ ਨੰਬਰ ਆ, ਜਮਾਂ ਘੱਟਾ ਨਹੀਂ ਆਉਂਦਾ ਵਿੱਚੋਂ, ਕੋਈ ਮੱਖੀ ਜਾਂ ਹੋਰ ਕੋਈ ਕੁਛ ਨਹੀਂ ਆਉਂਦਾ ਇਹਦੇ ਵਿੱਚ। ਫੁੱਲ ਸਫਾਈ ਆ ਮਸ਼ੀਨ ਦੀ। ਹੁਣ ਦੇਖਿਓ ਇਹਨੇ ਆਟੋਮੈਟਿਕ ਬੰਦ ਹੋ ਜਾਣਾ ਨਾਲ ਹੀ। ਚੱਲ ਬਈ, ਇਹ ਆ ਚੱਕ ਹੋ ਗਿਆ ਬੰਦ। ਕਣਕ ਦਾ ਸੀਜ਼ਨ ਤਾਂ ਹੋ ਗਿਆ ਫਤਿਹ, ਆਖਰੀ ਰਹਿ ਗਏ ਤਿੰਨ ਕੁ ਗੇੜੇ ਰਹਿ ਗਏ ਬਸ।